ਟੀਕਾ ਭਰਾਇਆ ਵਾ। ਲੋ ਜੀ, ਤੋਰ ਦੇ ਭਰਾ, ਲੰਮੀ ਤੋਰ ਦੇ ਮਾੜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ ਇਹ। ਬਾਈ ਕੋਲ ਮੱਝ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਮਗਰ ਹੈਗੀ ਆ ਕੱਟੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਬਾਈ ਜੀ ਆਪਣਾ?
ਮਲਕੀਤ ਸਿੰਘ।
ਪਿੰਡ?
ਝਾਲ ਵਾਲੇ ਕੋਠੇ ਜੀ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਬਾਈ, ਮੱਝ ਦੀ ਦੱਸੋ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਵੀਰੇ 3 ਮਹੀਨਿਆਂ ਦੇ ਨੇੜੇ ਫੇੜ ਜੀ।
3 ਮਹੀਨੇ ਦੇ?
ਹਾਂ।
ਤੇ ਬੱਚਾ?
40 ਦਿਨਾਂ ਦਾ ਟੀਕਾ ਭਰਾਇਆ ਵਾ।
ਠੀਕ ਹੈ, 40 ਦਿਨਾਂ ਦਾ ਟੀਕਾ ਭਰਾ। ਬੱਚਾ ਕਿੰਨਾ ਟਾਈਮ ਦਾ ਹੋ ਗਿਆ ਜੀ? ਤੇ ਕੀ ਹੈ ਮਗਰ ਬੱਚਾ?
ਕੱਟੀ।
ਬੱਚਾ ਕੱਟੀ ਹੈ ਭਰਾ, ਦੇਖ ਸਕਦੇ ਹੋ। ਬੱਚਾ ਆ ਰਹੀ ਹੈ, ਛੋਟਾ ਬੱਚਾ। ਇੱਕ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ?
40 ਦਿਨ।
40 ਦਿਨ, ਠੀਕ ਆ। ਮਹੀਨਾ ਟੱਪ, ਇੱਕ ਮਹੀਨਾ 10 ਦਿਨ, ਠੀਕ ਆ। ਤੇ ਦੁੱਧ ਬਾਈ ਕਿੰਨਾ ਦੱਸਿਆ?
ਦੁੱਧ 9 ਲੀਟਰ ਬਾਈ।
ਠੀਕ ਆ। ਰੇਟ ਭਰਾ ਦਾ?
ਰੇਟ ਫੋਨ ਤੇ ਕਰਾਂਗੇ।
ਚਲੋ ਤੋਰ ਦਿਓ ਜੀ। ਲੋ ਭਰਾ, ਤੋਰ ਦੋ, ਤੋਰ ਦੋ। ਰੇਟ ਫੋਨ ਤੇ, ਠੀਕ ਹੈ ਜੀ। ਟੀਕੇ ਭਰਾ ਨੂੰ ਅੱਜ 40 ਦਿਨ ਹੋ ਗਏ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਦੁੱਧ 9 ਲੀਟਰ, ਚਾਹੇ ਦੋ ਡੰਗ ਬਾਈ ਕਹਿੰਦਾ ਚੋ ਕੇ ਤਸੱਲੀ ਕਰਕੇ ਜਾ। ਠੀਕ ਹੈ ਜੀ। ਮਗਰ ਵੀ ਕੱਟੀ ਆ ਤੇ ਟੀਕਾ ਭਰਾਇਆ ਵਾ। ਲੋ ਜੀ, ਤੋਰ ਦੇ ਭਰਾ, ਲੰਮੀ ਤੋਰ ਦੇ ਮਾੜੀ। ਲੋ ਜੀ, ਚੰਗੀ ਭਲੀ ਪਲੋਸੀ ਆ। ਮੋੜ ਲਿਆ। ਲੋ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਈ। ਲੈ। ਲੋ ਜੀ, ਤੋਰਾ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲੋ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.